ਆ ਸਾਹਮਣੇ ਵੇਖ ਲਓ ਬਾਈ, ਅੱਜ ਨਾ ਪਹਿਲਾਂ ਆਪਾਂ ਦੋ ਚਾਰ ਦਿਨ ਪਹਿਲਾਂ ਵੀਡੀਓ ਪਾਈ ਸੀਗੀ, ਉਦਣ ਵੀ ਪਤਾ ਨਹੀਂ ਕਿਹੜੇ ਸਲੱਗ ਨੇ ਅੱਗ ਲਾਤੀ ਸੀ, ਅੱਜ ਫੇਰ ਲਾਇਆ ਲਾਈ ਬੈਠੇ ਆ। ਪਤਾ ਨਹੀਂ ਕੀ ਮੈਂ ਕਿਸੇ ਦਾ ਕੀ ਢਿੱਡ ਦੁਖਦਾ ਯਾਰ। ਆ ਦੇਖੋ, ਅੱਗ ਤਾਂ ਅੱਗ ਲਾਈ ਲਾਈ ਵੀ ਸੜਕ ਤੇ ਆ। ਇੱਥੇ ਨਾ ਤੁਹਾਡਾ ਕੋਈ ਫਸਲ ਨੂੰ ਮੰਨ ਲਾ ਕੋਈ ਗੱਲ ਆ, ਕੋਈ ਪਰਾਲੀ ਨਾ ਕੋਈ ਗੱਲ ਨਾ ਕੋਈ ਬਾਤ। ਤੇ ਇੱਥੇ ਪਹਿਲੀ ਗੱਲ ਤਾਂ ਲੰਘਣ, ਪਹਿਲੀ ਗੱਲ ਤਾਂ ਹੈਗਾ ਦਰਖਤਾਂ ਦਾ ਕਿੰਨਾ ਨੁਕਸਾਨ ਆ ਹਨਾ। ਹੁਣ ਇੱਥੇ ਪਾਣੀ ਨੇੜੇ ਤੇੜੇ ਹੈ ਨਹੀਂ, ਕਿਹਨੂੰ ਹੁਣ ਕਿਵੇਂ ਬੁਝਾਈਏ ਦੱਸੋ ਇਹਨੂੰ। ਮੇਰੇ ਕੋਲੇ ਬਈ ਐਂਬੂਲੈਂਸ ਆ ਦੱਸ ਹੁਣ, ਤੇ ਆਹ ਸੜਕ ਤੇ ਆਈ ਪਈ ਅੱਗ, ਤੇ ਕੋਈ ਲੰਘਣ ਵਾਲੇ ਦਾ ਨੁਕਸਾਨ ਹੋ ਗਿਆ, ਦਰਖਤਾਂ ਦਾ ਜਿਹੜਾ ਨੁਕਸਾਨ ਹੈਗਾ ਹੈਗਾ ਹੀ ਆ। ਪਤਾ ਨਹੀਂ ਕਿਹੜਾ ਸਲਾਗਾ ਵੇਖੋ, ਦੂਜੇ ਤੀਜੇ ਦਿਨ ਅੱਗ ਲਾਉਣ ਦਾ। ਬਈ ਦੱਸੋ ਹੈ ਕੋਈ ਦੀਨ ਮਾਨ ਕਿਸੇ ਦਾ? ਬਈ ਸਮਝੋ ਬਾਹਰ ਹੋਇਆ ਪਿਆ ਕੰਮ, ਪਤਾ ਨਹੀਂ ਕੀ ਲੋਕਾਂ ਨੇ ਯਾਰ। ਬਸ ਇਹ ਤਾਂ ਇੱਥੇ ਨਾ ਚੁੱਪ ਹੀ ਚੰਗੀ ਆ ਕਹਿੰਦੇ, ਬਸ ਕੋਈ ਹਾਲ ਨਹੀਂ ਵੈਸੇ ਲੋਕਾਂ ਦਾ। ਪਹਿਲਾਂ ਤੁਹਾਨੂੰ ਦੱਸਦੇ ਆ, ਇਹ ਅੱਗੇ ਅੱਗ ਲਾਈ ਸੀਗੀ, ਠੀਕ ਆ, ਤੇ ਉਹ ਕਿੰਨੇ ਦਰਖਤ ਉੱਥੇ ਸਾੜੇ। ਇਧਰਲੇ ਪਾਸੇ ਆ ਵੇਖੋ, ਆ ਬੇਰੀ ਆ ਖੜੀ ਆ ਵੱਡੇ ਮੁੱਢ ਵਾਲੀ, ਇਹ ਸਾਰਾ ਥਾਂ ਇੱਧਰ ਸਾੜਿਆ ਸੀਗਾ। ਇਧਰਲੇ ਪਾਸੇ ਵੀ ਅੱਗ ਲਾਈ ਤੇ ਇਧਰਲੇ ਪਾਸੇ ਵੀ ਅੱਗ ਲਾਈ ਸੀ ਕਿਸੇ ਨੇ। ਆ ਜਮਾਂ ਸੁਕਾਏ ਪਏ ਆ ਦਰਖਤ, ਜਮਾਂ ਸੁਕਾਏ ਪਏ ਆ। ਬਈ ਇਹ ਜਿਹੇ ਬੰਦਿਆਂ ਨੂੰ ਤਾਂ ਨਾ ਗਾਲਾਂ ਕੱਢਣੀਆਂ ਚਾਹੀਦੀਆਂ। ਬਸ ਦੱਸੋ ਕੀ। ਆ ਦੇਖੋ ਇਧਰਲੇ ਪਾਸੇ, ਆ ਵੇਖੋ ਮੁੱਢ ਵੇਖੋ ਕਿਵੇਂ ਸਾੜੇ ਪਏ ਆ। ਪਤਾ ਨਹੀਂ ਐਵੇਂ ਦੇ ਯਾਰ ਬੇਸ਼ਰਮ ਬੰਦੇ ਕਿੱਥੋਂ ਆਉਂਦੇ, ਕਿੱਥੋਂ ਲਾਣਾ ਆਉਂਦਾ ਵਾ। ਬਈ ਫੇਰ ਤਾਂ ਜਦੋਂ ਆਪਾਂ ਰੱਬ ਦੇ ਜੀਆਂ ਨੂੰ ਨਹੀਂ ਛੱਡਦੇ ਬਖਸ਼ਦੇ, ਤੇ ਫਿਰ ਆਪਾਂ ਆਸ ਕਿਹੜੀ ਭਾਲਦੇ ਆ ਬਈ? ਬਈ ਕੀ ਆਸ ਭਾਲਦੇ ਆ ਬਈ ਕਿ ਸਾਡੇ ਲਈ ਵੀ ਅੱਛਾ ਤੁਹਾਡਾ ਕੀ ਆ ਬਈ ਰੱਬ ਸਾਰੀਆਂ ਮੰਨੀ ਜਾਵੇ, ਤੇ ਮੰਨ ਲਾ ਤੁਸੀਂ ਆਪਦਾ ਅੱਗਾਂ ਲਾਓ, ਜਿਹੜਾ ਕੋਈ ਮਰਜ਼ੀ ਕਰੋ, ਗੁਰ ਸ਼ਰਲੇ ਡਾਓ, ਉਹਦਾ ਕੋਈ ਮਤਲਬ ਨਹੀਂ ਕਿਸੇ ਨਾਲ ਹਨਾ। ਆਪਦੇ ਵਾਰੀ ਤੁਸੀਂ ਸੱਚੇ ਆ, ਰੱਬ ਹਰ ਇੱਕ ਥਾਂ ਤੇ ਗਲਤ ਹੋ ਜਾਂਦਾ ਵਾ। ਪਤਾ ਨਹੀਂ ਕਿਹੜੇ ਬੰਦੇ ਆ। ਆ ਕਰੋ ਸ਼ੇਅਰ, ਪਾਓ ਲਾਹਨਤਾਂ ਨੂੰ ਕਮੈਂਟਾਂ ਦੇ ਵਿੱਚ ਉਹਨੂੰ, ਹੋ ਸਕਦਾ ਕੋਈ ਪਰਮਾਤਮਾ ਹੀ ਉਹਨੂੰ ਸਜ਼ਾ ਦੇਵੇ। ਬਈ ਨਿੱਕੇ ਨਿੱਕੇ ਦਰਖਤਾਂ ਨੂੰ ਸਾੜੀ ਜਾਂਦਾ, ਕੋਈ ਨਾ ਦੀਨ ਨਾ ਮਾਨ ਬੰਦੇ ਦਾ, ਜਿਹਦਾ ਪਤਾ ਨਹੀਂ ਕਿਹੜਾ ਕੁੱਤਾ ਸੀਗਾ। ਬੜਾ ਗੁੱਸਾ ਚੜਦਾ ਯਾਰ ਜਦੋਂ ਇਹ ਜਿਹੀਆਂ ਚੀਜ਼ਾਂ ਵੇਖ ਲੈਂਦੇ। ਹੁਣ ਬਈ ਪਾਣੀ ਨੇੜੇ ਤੇੜੇ ਵੈਸੇ ਹੈ ਨਹੀਂਗਾ, ਨਾ ਕੋਈ ਮੋਟਰ ਚੱਲਦੀ ਨਾ ਕੋਈ ਅੱਗ ਹੈ ਹੀ ਇੰਨੀ ਕੁ ਬਈ ਉਹ ਤਾਂ ਉਹ ਜਿਹੜੀ ਫਾਇਰ ਬ੍ਰਿਗੇਡ ਚ ਉਹਦੇ ਨਾਲ ਬੁਝਾਉਣ ਵਾਲਾ ਹੋਇਆ ਪਿਆ ਕੰਮ। ਤੇ ਤੁਹਾਨੂੰ ਪਤਾ ਵੀ ਉਹ ਕਿਹੜਾ ਇੱਥੇ ਛੇਤੀ ਆ ਜਾਂਦੇ ਆ। ਜਿਵੇਂ ਆਹ ਖੜਿਆ ਤੇ ਘਾਹ ਫੂਸ ਤੇ ਉੱਥੇ ਖੜਾ ਰਹੂਗਾ ਤੇ ਤੁਹਾਨੂੰ ਕੀ, ਤੁਹਾਡਾ ਕੀ ਢਿੱਡ ਦੁਖਦਾ ਪੁੱਛਣ ਵਾਲਾ ਹੋਵੇ? ਵੀ ਤੁਹਾਡੀਆਂ ਪੈਲੀਆਂ ਵਾਹੀਆਂ ਕੀਤੀਆਂ, ਤੁਸੀਂ ਐਵੇਂ ਬਿਨਾਂ ਗੱਲ ਤੋਂ ਅੱਗ ਲਾ ਕੇ ਗਾਂਹ ਤੁਰ ਜਾਂਦੇ ਆ। ਪਤਾ ਨਹੀਂ ਕਿਹੜੇ ਬੇਅਕਲੇ ਲੋਕ ਆ। ਕਰ ਦਿਓ ਸ਼ੇਅਰ ਬਾਈ, ਕਰ ਦਿਓ ਕਮੈਂਟਾਂ ਦੇ ਵਿੱਚ ਉਹਦੀ ਲਾਹਨਤਾਂ ਪਾਓ ਉਹਨੂੰ ਵੱਡੇ ਨੂੰ, ਸੂਰਮੇ ਨੂੰ।